ਭੈਣ ਭਰਾਵਾਂ ਨੂੰ ਪਿਆਰ ਭਰਿਆ ਸਲਾਮ। ਪਰਮੇਸ਼ਵਰ ਤੁਹਾਨੂੰ ਸਾਰਿਆਂ ਨੂੰ ਬਰਕਤ ਆਸ਼ੀਸ਼ ਦੇਵੇ। ਔਰ ਅੱਜ ਦਾ ਵਿਸ਼ਾ ਹੈ ਆਤਮਾ ਦੀ ਤਲਵਾਰ। ਅੱਜ ਦਾ ਵਿਸ਼ਾ ਹੈ ਆਤਮਾ ਦੀ ਤਲਵਾਰ। ਮੇਰੇ ਭਾਈਓ ਤੇ ਭੈਣੋ, ਆਓ ਅਸੀਂ ਪਰਮੇਸ਼ਰ ਦੀ ਬਾਣੀ ਦੇ ਦੁਆਰਾ, ਸਰਵਸ਼ਕਤੀਮਾਨ ਪਰਮੇਸ਼ਰ ਦੇ ਵਚਨ ਦੇ ਦੁਆਰਾ ਅਸੀਂ ਸਾਰੇ ਹੀ ਪ੍ਰਭੂ ਜੀ ਦੇ ਵਚਨਾਂ ਨੂੰ ਧਿਆਨ ਦੇ ਨਾਲ ਸੁਣਨਾ ਹੈ ਅਤੇ ਪ੍ਰਭੂ ਦੇ ਕੋਲੋਂ ਬਰਕਤਾਂ ਨੂੰ ਪਾਉਣਾ ਹੈ। ਅੱਜ ਸਿੱਖਾਂਗੇ ਆਤਮਾ ਦੀ ਤਲਵਾਰ ਦੇ ਬਾਰੇ, ਜੋ ਅੱਜ ਦਾ ਟੌਪਿਕ ਹੈ, ਅੱਜ ਦਾ ਵਿਸ਼ਾ ਹੈ ਆਤਮਾ ਦੀ ਤਲਵਾਰ। ਸੋ ਗੱਲਬਾਤ ਕਰਾਂਗੇ ਪਰਮੇਸ਼ਰ ਦੇ ਵਚਨ ਦੇ ਰਾਹੀਂ। ਮੇਰੇ ਭਾਈਓ ਤੇ ਭੈਣੋ, ਜਿਸ ਤਰ੍ਹਾਂ ਤਲਵਾਰ ਦੁਸ਼ਮਣ ਨੂੰ ਖਤਮ ਕਰਦੀ ਹੈ, ਇਸੇ ਤਰ੍ਹਾਂ ਪਰਮੇਸ਼ਰ ਦਾ ਵਚਨ ਸਾਡੀ ਜ਼ਿੰਦਗੀ ਦੇ ਵਿੱਚੋਂ ਦੁੱਖ ਪਰੇਸ਼ਾਨੀਆਂ ਨੂੰ ਖਤਮ ਕਰਦਾ। ਤਲਵਾਰ ਦਾ ਕੰਮ ਹੈ ਵੱਢਣਾ। ਪਰਮੇਸ਼ਰ ਦਾ ਵਚਨ ਵੀ ਮਨੁੱਖ ਦੇ ਹਿਰਦਿਆਂ 'ਚ, ਮਨੁੱਖ ਦੇ ਅੰਦਰੂਨੀ ਹਿੱਸਿਆਂ ਦੇ ਵਿੱਚ ਵੜ ਜਾਂਦਾ ਆ ਅਤੇ ਮਨਾਂ ਨੂੰ ਛਿੱਦ ਦਿੰਦਾ ਆ ਅਤੇ ਮਨੁੱਖ ਦੀ ਜ਼ਿੰਦਗੀ ਨੂੰ ਬਦਲ ਦਿੰਦਾ ਆ। ਜਿਸ ਤਰ੍ਹਾਂ ਤਲਵਾਰ ਜਿਹੜੀ ਹੈ ਉਹ ਆਪਣਾ ਜਦੋਂ ਕੰਮ ਕਰਦੀ ਹੈ ਉਹਦਾ ਪਤਾ ਲੱਗਦਾ ਆ, ਤੇ ਪਰਮੇਸ਼ਰ ਦੇ ਵਚਨ ਵਿੱਚ ਪ੍ਰਭੂ ਦੇ ਦਾਸ ਪੌਲਸ ਨੇ ਕਿਹਾ, ਪਰਮੇਸ਼ਰ ਦਾ ਵਚਨ ਦੋ ਧਾਰੀ ਤਲਵਾਰ ਦੇ ਨਾਲੋਂ ਤਿੱਖਾ। ਮੇਰੇ ਭਾਈ ਭੈਣੋ, ਪਰਮੇਸ਼ਰ ਦਾ ਦਾਸ ਸੰਤ ਪੌਲਸ ਲਿਖਦਾ ਆ, ਆਤਮਾ ਦੀ ਤਲਵਾਰ ਜੋ ਪਰਮੇਸ਼ਰ ਦੀ ਬਾਣੀ ਹੈ ਤੁਸੀਂ ਲੈ ਲਵੋ। ਪਰਮੇਸ਼ਰ ਦੇ ਵਚਨ ਨੂੰ ਉਹ ਆਤਮਾ ਦੀ ਤਲਵਾਰ ਕਰਕੇ ਬੋਲਦਾ ਹੈ। ਮੇਰੇ ਪਿਤਾ ਭੈਣੋ ਤੇ ਭਰਾਵੋ, ਪ੍ਰਭੂ ਦਾ ਵਚਨ, ਪ੍ਰਭੂ ਦਾ ਕਲਾਮ, ਪ੍ਰਭੂ ਦਾ ਜਿਉਂਦਾ ਕਲਾਮ ਜਿਹੜਾ ਇਹੀ ਦੱਸਦਾ ਆ ਕਿ ਜੋ ਤਲਵਾਰ ਹੈ, ਆਤਮਾ ਦੀ ਤਲਵਾਰ ਜੋ ਹੈ, ਉਹ ਪਰਮੇਸ਼ਰ ਦਾ ਵਚਨ ਹੈ। ਔਰ ਜਿਸ ਤਰ੍ਹਾਂ ਸਿਪਾਹੀ ਦੇ ਹੱਥ ਵਿੱਚ ਤਲਵਾਰ ਹੁੰਦੀ ਹੈ ਤੇ ਉਹਨੂੰ ਦੁਸ਼ਮਣ ਦਾ ਡਰ ਨਹੀਂ ਹੈ, ਇਸੇ ਤਰ੍ਹਾਂ ਜਿਸ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਪਰਮੇਸ਼ਰ ਦਾ ਵਚਨ ਹੈ, ਉਹਨੂੰ ਕਿਸੇ ਵੀ ਆਫਤ ਦਾ ਡਰ ਨਹੀਂ, ਕਿਸੇ ਪਰੇਸ਼ਾਨੀ ਦਾ ਡਰ ਨਹੀਂ, ਕਿਸੇ ਆਉਣ ਵਾਲੇ ਸੰਕਟ ਦਾ ਡਰ ਨਹੀਂ। ਸੋ ਸਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ, ਆਪਣੇ ਜੀਵਨ ਦੇ ਵਿੱਚ ਆਪਣੇ ਪ੍ਰਭੂ ਮੁਕਤੀਦਾਤਾ ਪਰਮੇਸ਼ਰ ਦਾ ਭੈ ਮੰਨੀਏ ਅਤੇ ਮੁਕਤੀਦਾਤਾ ਯੀਸ਼ੂ ਮਸੀਹ ਦੇ ਵਚਨਾਂ ਦੇ ਉੱਤੇ ਵਿਚਾਰ ਕਰੀਏ ਅਤੇ ਪ੍ਰਭੂ ਦੀਆਂ ਗੱਲਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਰੱਖ ਸਕੀਏ। ਸੋ ਤਲਵਾਰ ਇੱਕ ਸਾਡੀ ਸੁਰੱਖਿਆ ਨੂੰ ਵੀ ਦੱਸਦੀ ਹੈ। ਤਲਵਾਰ ਇੱਕ ਉਸ ਹਥਿਆਰ ਨੂੰ ਵੀ ਪੇਸ਼ ਕਰਦੀ ਹੈ ਜਿਹੜਾ ਦੁਸ਼ਮਣਾਂ ਨੂੰ ਖਤਮ ਕਰਦਾ ਹੈ। ਇਸੇ ਤਰ੍ਹਾਂ ਪਰਮੇਸ਼ਰ ਦਾ ਵਚਨ ਸਾਡੀ ਜ਼ਿੰਦਗੀ ਦੇ ਵਿੱਚੋਂ ਦੁੱਖਾਂ ਨੂੰ, ਬਿਮਾਰੀਆਂ ਨੂੰ ਖਤਮ ਕਰਦਾ ਤੇ ਸਾਨੂੰ ਬਚਾਉਂਦਾ ਵੀ ਹੈ। ਪ੍ਰਭੂ ਦਾ ਵਚਨ ਸਾਨੂੰ ਬਚਾਉਂਦਾ ਆ। ਔਰ ਜਦੋਂ ਇਬਰਾਨੀਆਂ ਦੀ ਪੱਤਰੀ ਪੜ੍ਹਦੇ ਆ, ਉੱਥੇ ਕੀ ਲਿਖਿਆ? ਪਰਮੇਸ਼ਰ ਦਾ ਵਚਨ ਜਿਉਂਦਾ ਆ, ਗੁਣਕਾਰ ਹੈ ਤੇ ਹਰੇਕ ਦੋ ਧਾਰੀ ਤਲਵਾਰ ਦੇ ਨਾਲੋਂ ਤਿੱਖਾ ਆ। ਪਰਮੇਸ਼ਰ ਦਾ ਦਾਸ ਪਰਮੇਸ਼ਰ ਦਾ ਦਾਸ ਪੌਲਸ ਇਬਰਾਨੀਆਂ ਦੀ ਪੱਤਰੀ ਦੇ ਵਿੱਚ ਇਸ ਪ੍ਰਕਾਰ ਲਿਖਦਾ ਆ ਕਿ ਪਰਮੇਸ਼ਰ ਦਾ ਵਚਨ ਜਿਉਂਦਾ, ਗੁਣਕਾਰ ਤੇ ਹਰੇਕ ਦੋ ਧਾਰੀ ਤਲਵਾਰ ਦੇ ਨਾਲੋਂ ਤਿੱਖਾ ਆ। ਜਿਸ ਤਰ੍ਹਾਂ ਤਲਵਾਰ ਵੱਢਦੀ ਹੈ, ਜਿਸ ਤਰ੍ਹਾਂ ਦੋ ਧਾਰੀ ਤਲਵਾਰ ਇਧਰੋਂ ਵੀ ਵੱਢਦੀ ਤੇ ਉਧਰੋਂ ਵੀ ਵੱਢਦੀ ਹੈ, ਇਸੇ ਤਰ੍ਹਾਂ ਪਰਮੇਸ਼ਰ ਦਾ ਵਚਨ ਹਰ ਬੰਦੇ ਦੀ ਜ਼ਿੰਦਗੀ ਦੇ ਵਿੱਚ ਕੰਮ ਕਰਦਾ ਹੈ। ਪਰਮੇਸ਼ਰ ਦਾ ਵਚਨ ਸੁਣਾਉਣ ਵਾਲਿਆਂ ਨੂੰ ਵੀ ਉਨਾ ਹੀ ਲੱਗਦਾ ਆ ਤੇ ਸੁਣਨ ਵਾਲਿਆਂ ਨੂੰ ਵੀ ਉਨਾ ਹੀ ਲੱਗਦਾ ਆ। ਇਹ ਵੀ ਇਸ ਤਰ੍ਹਾਂ ਨਹੀਂ ਹੈ ਵੀ ਸੁਣਾਉਣ ਵਾਲੇ ਦਾ ਪੱਖ ਕਰੇ ਤੇ ਸੁਣਨ ਵਾਲੇ ਦਾ ਨਹੀਂ। ਜੇ ਸੁਣਨ ਵਾਲਿਆਂ ਨੂੰ ਸੁਧਾਰਦਾ ਆ ਤੇ ਪਰਮੇਸ਼ਰ ਦਾ ਜਿਹੜਾ ਵਚਨ ਹੈ ਉਹ ਸੁਣਾਉਣ ਵਾਲਿਆਂ ਨੂੰ ਵੀ ਸੁਧਾਰਦਾ ਆ। ਇੱਕ ਪ੍ਰਚਾਰਕ ਲਈ ਵੀ ਪਰਮੇਸ਼ਰ ਦਾ ਵਚਨ ਉਨਾ ਹੀ ਹੈ ਜਿੰਨਾ ਇੱਕ ਆਮ ਵਿਅਕਤੀ ਲਈ ਹੈ, ਇੱਕ ਆਮ ਮਨੁੱਖ ਲਈ ਹੈ, ਉਨਾ ਹੀ ਪਰਮੇਸ਼ਰ ਦਾ ਵਚਨ ਇੱਕ ਸੁਣਾਉਣ ਵਾਲੇ ਲਈ ਵੀ ਹੈ। ਸੋ ਲੋੜ ਹੈ, ਜ਼ਰੂਰਤ ਹੈ ਕਿ ਅਸੀਂ ਆਪਣੇ ਸਿਰਜਣਹਾਰ ਪਰਮੇਸ਼ਰ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਯਾਦ ਰੱਖੀਏ, ਉਸ ਦੇ ਵਚਨ ਨੂੰ ਆਪਣੀਆਂ ਜ਼ਿੰਦਗੀਆਂ ਦੇ ਵਿੱਚ ਕਬੂਲ ਕਰੀਏ। ਜੇ ਅਸੀਂ ਪਰਮੇਸ਼ਰ ਦੇ ਵਚਨ ਨੂੰ ਆਪਣੀ ਜ਼ਿੰਦਗੀ ਵਿੱਚ ਰੱਖਾਂਗੇ ਤੇ ਸੱਚਮੁੱਚ ਸਾਡਾ ਜੀਵਨ ਉਸ ਸਿਪਾਹੀ ਦੀ ਤਰ੍ਹਾਂ ਹੋ ਜਾਏਗਾ ਜਿਹਦੇ ਹੱਥ ਵਿੱਚ ਤਲਵਾਰ ਹੈ। ਜੇ ਸਾਡੇ ਕੋਲ ਪ੍ਰਭੂ ਦਾ ਵਚਨ ਹੈ, ਸਾਡੀ ਜ਼ਿੰਦਗੀ ਵਿੱਚ ਪ੍ਰਭੂ ਦਾ ਵਚਨ ਹੈ, ਤੇ ਸਾਡੇ ਜੀਵਨ ਦੇ ਵਿੱਚ ਜੇਕਰ ਪ੍ਰਭੂ ਦਾ ਪਵਿੱਤਰ ਵਚਨ ਹੈ ਤੇ ਸੱਚਮੁੱਚ ਫਿਰ ਸਾਡਾ ਜੀਵਨ ਵੀ ਉਸ ਸਿਪਾਹੀ ਦੀ ਤਰ੍ਹਾਂ ਹੀ ਆ ਜਿਹਨੂੰ ਕੋਈ ਖਤਰੇ ਦਾ, ਜਿਹਨੂੰ ਕੋਈ ਖੌਫ ਦਾ ਡਰ ਨਹੀਂ ਹੈ।
ਇਸੇ ਤਰ੍ਹਾਂ ਸਾਨੂੰ ਵੀ ਸ਼ੈਤਾਨ ਦੇ ਕਿਸੇ ਵੀ ਛਲ ਛਿਦਰਾਂ ਦਾ, ਸ਼ੈਤਾਨ ਦੀਆਂ ਯੋਜਨਾ ਤੇ ਚਾਲਾਂ ਦਾ ਕੋਈ ਡਰ ਨਹੀਂ ਹੋਵੇਗਾ, ਕਿਉਂਕਿ ਪਰਮੇਸ਼ਰ ਦਾ ਵਚਨ ਜਦੋਂ ਸਾਡੇ ਕੋਲ ਹੈ ਤੇ ਸੇਮ ਫਿਰ ਸਾਨੂੰ ਉਸ ਬੰਦੇ ਵਾਂਗਰ ਮਹਿਸੂਸ ਹੋਵੇਗਾ ਜਿਹਦੇ ਹੱਥ ਵਿੱਚ ਤਲਵਾਰ ਹੈ ਤੇ ਉਹਨੂੰ ਕਿਸੇ ਦਾ ਡਰ ਨਹੀਂ। ਏਦਾਂ ਜਿਹਦੀ ਜ਼ਿੰਦਗੀ 'ਚ ਪ੍ਰਭੂ ਦਾ ਵਚਨ, ਉਹਨੂੰ ਸ਼ੈਤਾਨ ਤੇ ਸ਼ੈਤਾਨ ਦੀਆਂ ਸ਼ਕਤੀਆਂ ਦਾ ਡਰ ਨਹੀਂ ਹੁੰਦਾ। ਔਰ ਇਹ ਸਾਫ਼ ਗੱਲ ਹੈ, ਜਿਹਦੇ ਹੱਥ ਵਿੱਚ ਤਲਵਾਰ ਹੈ ਉਹ ਇਨਸਾਨ ਫਤਿਹ ਪ੍ਰਾਪਤ ਕਰਦਾ ਆ। ਔਰ ਇਸੇ ਤਰ੍ਹਾਂ ਜਿਸ ਦੀ ਜ਼ਿੰਦਗੀ ਵਿੱਚ ਪਰਮੇਸ਼ਰ ਦਾ ਕਲਾਮ ਤੇ ਪਰਮੇਸ਼ਰ ਦਾ ਵਚਨ ਹੈ, ਉਹ ਮਨੁੱਖ ਵੀ ਆਪਣੀ ਜ਼ਿੰਦਗੀ ਦੇ ਵਿੱਚ ਹਰ ਰਾਹ ਵਿੱਚ ਸਫਲ ਹੁੰਦਾ, ਹਰ ਮਾਰਗ ਦੇ ਵਿੱਚ ਸਫਲ ਹੁੰਦਾ। ਪਰਮੇਸ਼ਰ ਦਾ ਦਾਸ ਜਿਹੜਾ ਦਾਊਦ ਹੈ, ਜ਼ਬੂਰਾਂ ਦੀ ਪੋਥੀ ਵਿੱਚ ਲਿਖਦਾ, ਦਾਊਦ ਪਰਮੇਸ਼ਰ ਦੇ ਵਚਨ ਦੇ ਬਾਰੇ ਇਸ ਤਰ੍ਹਾਂ ਬਿਆਨ ਕਰਦਾ ਹੈ ਅਤੇ ਕਹਿੰਦਾ ਆ ਕਿ ਮੈਂ ਤੇਰੇ ਵਚਨ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਰੱਖ ਲਿਆ ਤਾਂ ਜੋ ਮੈਂ ਤੇਰਾ ਪਾਪ ਨਾ ਕਰਾਂ। ਪ੍ਰਭੂ ਦਾ ਦਾਸ ਦਾਊਦ ਜਿਹੜਾ ਇਸ ਤਰ੍ਹਾਂ ਲਿਖਦਾ ਆ ਕਿ ਮੈਂ ਤੇਰੇ ਵਚਨ ਨੂੰ ਆਪਣੇ ਦਿਲ ਵਿੱਚ ਜਮ੍ਹਾਂ ਕਰ ਲਿਆ ਤਾਂ ਜੋ ਮੈਂ ਤੇਰਾ ਪਾਪ ਨਾ ਕਰਾਂ। ਸੱਚਮੁੱਚ ਜਿਹਦੇ ਅੰਦਰ ਵਚਨ ਹੈ ਉਹਦੇ ਕੋਲ ਤਲਵਾਰ ਹੈ। ਜਿਹਨੇ ਵਚਨ ਨੂੰ ਆਪਣੀ ਜ਼ਿੰਦਗੀ 'ਚ ਰੱਖਿਆ ਉਹ ਪਾਪ ਤੋਂ ਵੀ ਬਚਿਆ ਰਹਿੰਦਾ, ਹਰ ਖਤਰੇ ਤੋਂ ਬਚਿਆ ਰਹਿੰਦਾ, ਹਰ ਆਉਣ ਵਾਲੀ ਸਮੱਸਿਆ ਤੋਂ ਬਚਿਆ ਰਹਿੰਦਾ। ਦਾਊਦ ਇੱਕ ਸੌ ਸੱਤ ਨੰਬਰ ਜ਼ਬੂਰ ਉਹਦੇ ਇੱਕ ਸੌ ਵੀਹ ਵਚਨ ਦੇ ਵਿੱਚ ਲਿਖਦਾ, ਪਰਮੇਸ਼ਰ ਆਪਣਾ ਵਚਨ ਘੱਲ ਕੇ ਚੰਗਾ ਕਰਦਾ ਆ ਤੇ ਆਉਣ ਵਾਲੀ ਤਬਾਹੀ ਤੋਂ ਬਚਾਉਂਦਾ ਆ। ਸੱਚਮੁੱਚ ਪ੍ਰਭੂ ਜਿਹੜਾ ਆਪਣਾ ਵਚਨ ਘੱਲਦਾ, ਸਾਨੂੰ ਚੰਗਾ ਕਰਦਾ ਤੇ ਆਉਣ ਵਾਲੀ ਤਬਾਹੀ ਤੋਂ ਬਚਾਉਂਦਾ ਹੈ। ਸੋ ਪਰਮੇਸ਼ਰ ਇਹਨਾਂ ਵਚਨਾਂ ਦੇ ਨਾਲ ਤੁਹਾਨੂੰ ਬਰਕਤ ਦੇਵੇ ਔਰ ਤੁਹਾਨੂੰ ਸਾਰਿਆਂ ਨੂੰ ਆਸ਼ੀਸ਼ ਦੇਵੇ। ਪਰਮੇਸ਼ਵਰ ਦੀ ਦਇਆ, ਪਰਮੇਸ਼ਵਰ ਦੀ ਕਿਰਪਾ ਤੁਹਾਡੇ ਸਾਰਿਆਂ ਦੇ ਨਾਲ ਹੋਵੇ। ਆਮੀਨ।